ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਤੁਹਾਡੇ ਸਾਰਿਆਂ ਦਾ Gyanm Punjab ਦੇ ਆਫੀਸ਼ੀਅਲ YouTube channel ਤੇ। ਵੀਡੀਓ ਦਾ ਥੰਬਨੇਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਵੇਗਾ। ਬੜੀ ਹੀ ਜ਼ਰੂਰੀ ਵੀਡੀਓ ਤੁਹਾਡੇ ਲਈ ਲੈ ਕੇ ਆਇਆ, ਬਹੁਤ ਜ਼ਰੂਰੀ ਰਹਿਣ ਵਾਲੀ ਹੈ। ਤੁਸੀਂ ਥੰਬਨੇਲ ਤੇ ਦੇਖ ਹੀ ਲਿਆ ਹੋਣਾ, ਸਾਰੀਆਂ ਇੰਪੋਰਟੈਂਟ ਇਨਸਟਰਕਸ਼ਨਸ, ਜਿੰਨੀਆਂ ਵੀ ਹਦਾਇਤਾਂ ਤੁਹਾਡੇ ਬੋਰਡ ਵੱਲੋਂ ਜਾਰੀਆਂ ਕਰੀਆਂ ਗਈਆਂ ਜੀ ਤੁਹਾਡੇ PSTET exam ਲਈ, ਜਿਹੜੀਆਂ ਜ਼ਰੂਰੀ ਹੈ, ਕਿੱਥੇ ਤੁਹਾਡਾ ਐਗਜ਼ਾਮ ਸੈਂਟਰ ਹੈ, ਕਿੰਨੇ ਵਜੇ ਤੁਸੀਂ ਰਿਪੋਰਟ ਕਰਨਾ ਹੈ, ਕੀ ਕੀ ਤੁਸੀਂ ਨਾਲ ਲੈ ਕੇ ਜਾਣਾ ਹੈ, ਕੀ ਕੀ ਤੁਸੀਂ ਨਾਲ ਨਹੀਂ ਲੈ ਕੇ ਜਾਣਾ ਹੈ ਨਾ ਜੀ, ਸਾਰਾ ਕੁਝ ਡਿਸਕਸ ਕਰਾਂਗੇ। ਇਸ ਕਰਕੇ ਇਸ ਵੀਡੀਓ 'ਚ ਐਂਡ ਤੱਕ ਬਣੇ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਹਾਡੇ ਜਿੰਨੇ ਵੀ ਯਾਰ ਦੋਸਤ ਹੈ ਜਿਨ੍ਹਾਂ ਨੇ ਐਗਜ਼ਾਮ ਦੇਣਾ ਹੈ, ਸਭ ਦੇ ਨਾਲ ਸ਼ੇਅਰ ਕਰਿਓ, ਕਿਉਂਕਿ ਬਈ ਆਪਾਂ ਨਹੀਂ ਚਾਹੁੰਦੇ ਵੀ ਕੋਈ ਵੀ ਜਣਾ ਜਿਹੜਾ ਹੈ ਆਪਣੀ ਕਿਸੇ ਅਣਗਹਿਲੀ ਕਰਕੇ, ਠੀਕ ਹੈ ਜੀ, ਆਪਣੀ ਕਿਸੇ ਕੋਈ ਚੀਜ਼ ਘਰੇ ਭੁੱਲ ਗਿਆ ਬਈ, ਹੈ ਨਾ, ਕਿਉਂਕਿ ਤੁਸੀਂ ਦੇਖਿਆ ਸੈਂਟਰ ਬੜੀ ਦੂਰ ਦੂਰ ਬਣੇ ਆ ਲੋਕਾਂ ਦੇ, ਇੱਕ ਵਾਰ ਕੋਈ ਚੀਜ਼ ਭੁੱਲ ਗਏ, ਇੰਨਾ ਟਾਈਮ ਨਹੀਂ ਹੋਣਾ ਵੀ ਵਾਪਸ ਜਾ ਕੇ ਲੈ ਕੇ ਆਓ। ਇਸ ਕਰਕੇ ਬਾਅਦ ਚੋਂ ਪਰੇਸ਼ਾਨ ਹੋਣ ਨਾਲੋਂ ਚੰਗਾ ਇਹ ਹੈ, ਬਾਅਦ ਚੋਂ ਆਪਣਾ ਨੁਕਸਾਨ ਕਰਾਉਣ ਨਾਲੋਂ ਚੰਗਾ ਇਹ ਹੈ ਵੀ ਇਸ ਵੀਡੀਓ ਨੂੰ ਸ਼ਾਂਤੀ ਨਾਲ ਬੈਠ ਕੇ ਪੂਰਾ ਦੇਖ ਲਓ ਐਂਡ ਟੂ ਐਂਡ, ਔਰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ, ਜਿੰਨਿਆਂ ਨੂੰ ਤੁਸੀਂ ਜਾਣਦੇ ਹੋ ਸਭ ਦੇ ਨਾਲ ਸ਼ੇਅਰ ਕਰੋ ਬਈ ਜਿਨ੍ਹਾਂ ਦਾ PSTET ਦਾ ਐਗਜ਼ਾਮ ਹੈਗਾ 1 ਦਸੰਬਰ 2024 ਦਿਨ ਐਤਵਾਰ, ਯਾਨੀ ਕਿ ਪਰਸੋਂ ਦੀ ਮਿਤੀ ਹੈ, ਠੀਕ ਹੈ ਜੀ। ਜਿੰਨਿਆਂ ਦਾ ਵੀ ਐਗਜ਼ਾਮ ਹੈਗਾ ਸਭ ਦੇ ਨਾਲ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਿਆਰੀ ਆਪਾਂ ਸਾਰਿਆਂ ਨੇ ਖਿੱਚ ਕੇ ਕਰ ਲਈ ਹੈ। ਹੁਣ ਐਂਡ ਮੂਮੈਂਟ ਤੇ ਦੇਖੋ ਬਈ, ਸਾਡਾ ਇੱਕ ਫਰਜ਼ ਹੈ ਵੀ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਈਏ ਜਿਹਦੇ ਅੰਦਰ ਸਾਰੀ ਆਪਾਂ ਹਿਦਾਇਤਾਂ ਡਿਸਕਸ ਕਰੀਏ, ਸਾਰੀਆਂ ਇੰਪੋਰਟੈਂਟ ਇਨਸਟਰਕਸ਼ਨਸ ਡਿਸਕਸ ਕਰੀਏ, ਕਿਉਂਕਿ ਸਿਰਫ ਪੜ੍ਹਾਈ ਕਾਫੀ ਨਹੀਂ ਹੈ, ਹੈ ਨਾ, ਬਾਕੀ ਚੀਜ਼ਾਂ ਦਾ ਧਿਆਨ ਵੀ ਆਪਾਂ ਨਾਲ ਹੀ ਜਿਹੜਾ ਹੈ ਉਹ ਰੱਖਣਾ ਹੈ। ਇਸ ਕਰਕੇ ਇਸ ਵੀਡੀਓ ਦੇ ਅੰਦਰ ਐਂਡ ਤੱਕ ਬਣੇ ਰਹੋ। ਔਰ ਬਈ ਜਿਹੜੇ ਮੈਨੂੰ ਦੇਖ ਰਹੇ ਆ, ਜਿਹੜੇ ਥੋੜੇ ਲੇਟ ਲਤੀਫ ਹੈਗੇ ਆ ਨਾ, ਹਜੇ ਤੱਕ ਜਿਹੜਾ ਹੈ ਐਡਮਿਟ ਕਾਰਡ ਤੁਹਾਡਾ ਪਿਆ ਹੈ, ਤੁਸੀਂ ਜਾ ਕੇ ਐਡਮਿਟ ਕਾਰਡ ਆਪਣਾ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਨੇ ਅਜੇ ਤੱਕ ਐਡਮਿਟ ਕਾਰਡ ਡਾਊਨਲੋਡ ਨਹੀਂ ਕਰਿਆ, ਵੈਸੇ ਮੈਨੂੰ ਨਹੀਂ ਲੱਗਦਾ ਕੋਈ ਹੋਏਗਾ, ਪਰ ਜੇ ਕੋਈ ਹੈਗਾ ਬਈ ਅਜੇ ਵੀ ਲਿੰਕ ਖੁੱਲਾ ਹੈ, ਤੁਸੀਂ PSTET admit card downloader ਤੇ ਜਾ ਕੇ ਆਪਣਾ ਮੋਬਾਈਲ ਨੰਬਰ ਭਰ ਕੇ, ਆਪਣਾ ਪਾਸਵਰਡ ਭਰ ਕੇ ਜਿਹੜਾ ਹੈ ਤੁਸੀਂ ਲੌਗਇਨ ਕਰਕੇ ਆਪਣਾ ਐਡਮਿਟ ਕਾਰਡ ਦਾ ਪ੍ਰਿੰਟ ਜ਼ਰੂਰ ਲੈ ਲਿਓ, ਠੀਕ ਹੈ ਜੀ। ਇਹਦੇ ਤੋਂ ਬਗੈਰ ਤੁਹਾਡਾ ਐਗਜ਼ਾਮ, ਤੁਸੀਂ ਚਾਹੇ 150 ਚੋਂ 150 ਨੰਬਰ ਲੈਣ ਵਾਲੇ ਹੋਵੋ, ਪਰ ਇਹਦੇ ਤੋਂ ਬਗੈਰ ਤੁਹਾਨੂੰ ਪਤਾ ਤੁਸੀਂ ਐਗਜ਼ਾਮ ਸੈਂਟਰ ਦੇ ਅੰਦਰ ਐਂਟਰ ਦਾ ਕੀ, ਤੁਸੀਂ ਐਗਜ਼ਾਮ ਸੈਂਟਰ ਦੇ ਬਾਹਰ ਖੜ੍ਹ ਵੀ ਨਹੀਂ ਸਕਦੇ ਇਹਦੇ ਤੋਂ ਬਗੈਰ, ਠੀਕ ਹੈ ਜੀ। ਦਾ ਐਡਮਿਟ ਕਾਰਡ ਆਪਣਾ ਬਿਲਕੁਲ ਵੀ ਕਿਸੇ ਹਾਲ ਤੇ ਨਾ ਭੁੱਲ ਜਿਓ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਬੜਾ ਸੋਹਣਾ ਫੀਚਰ ਇਸ ਵਾਰ ਨਾ ਗਵਰਨਮੈਂਟ ਲੈ ਕੇ ਆਈ ਹੈ। ਮੈਂ ਬਹੁਤ PSEB board ਬੜਾ ਹੀ ਸੋਹਣਾ ਫੀਚਰ ਲੈ ਕੇ ਆਈ ਹੈ, ਇਸ ਫੀਚਰ ਤੇ ਥੋੜੀ ਦੇਰ ਬਾਅਦ ਆਵਾਂਗੇ। ਉਹਦੇ ਤੋਂ ਪਹਿਲਾਂ ਬਈ ਦੇਖ ਲਓ, ਜਿਨ੍ਹਾਂ ਨੇ ਐਡਮਿਟ ਕਾਰਡ ਡਾਊਨਲੋਡ ਕਰ ਲਏ ਨੇ ਉਹਨਾਂ ਨੇ ਦੇਖ ਹੀ ਲਏ ਹੋਣੇ, ਕੁਝ ਐਦਾਂ ਦੇ ਤੁਹਾਡੇ ਐਡਮਿਟ ਕਾਰਡ ਦਿਖਦੇ ਆ, ਠੀਕ ਹੈ ਜੀ। ਪ੍ਰਾਈਵੇਸੀ ਰੀਜ਼ਨਸ ਕਰਕੇ ਮੈਂ ਇਸ ਐਡਮਿਟ ਕਾਰਡ ਦੀ ਸਾਰੀ ਡਿਟੇਲਸ ਨੂੰ ਲੁਕੋਤਾ ਹੈ, ਪਰ ਤੁਸੀਂ ਆਪਣੀਆਂ ਐਡਮਿਟ ਕਾਰਡ ਤੇ ਆਪਣੀਆਂ ਸਾਰੀਆਂ ਡਿਟੇਲਸ ਇੱਕ ਵਾਰ ਜ਼ਰੂਰ ਚੈੱਕ ਕਰ ਲਿਓ, ਠੀਕ ਹੈ ਜੀ। ਵੈਸੇ ਤਾਂ ਤੁਹਾਨੂੰ ਪਤਾ ਹੁਣ ਕਰੈਕਸ਼ਨ ਹੋ ਨਹੀਂ ਸਕਦੀ, ਠੀਕ ਹੈ, ਕਰੈਕਸ਼ਨ ਪੋਰਟਲ ਖੁੱਲਿਆ ਸੀਗਾ ਉਦੋਂ ਲੋਕਾਂ ਨੇ ਕਰੈਕਸ਼ਨ ਕਰ ਲਈ ਹੋਏਗੀ, ਇੱਕ ਵਾਰ ਫੇਰ ਵੀ ਕ੍ਰਾਸ ਚੈੱਕ ਕਰ ਲਿਓ। ਤੁਹਾਡਾ name, father's name, roll number ਤੁਹਾਡਾ ਆ ਹੀ ਚੁੱਕਿਆ, ਠੀਕ ਹੈ।
ਇੱਥੇ ਤੁਹਾਨੂੰ ਸੈਂਟਰ ਦਾ ਕੋਡ ਦਿਖ ਜਾਏਗਾ, ਠੀਕ ਹੈ ਜੀ। ਫਾਦਰ ਨੇਮ, ਮਦਰ ਨੇਮ, ਆਪਣਾ ਨੇਮ, ਠੀਕ ਹੈ, ਆਪਣੀ ਕੈਟੇਗਰੀ, ਠੀਕ ਹੈ, ਬਾਕੀ ਸਾਰਾ ਕੁਝ, ਆਪਣਾ ਸਬਜੈਕਟ ਜਿਹੜਾ ਵੀ ਤੁਸੀਂ ਭਰਿਆ, ਚਾਹੇ ਪੇਪਰ 1 ਭਰਿਆ, ਪੇਪਰ 2। ਇਹ ਐਡਮਿਟ ਕਾਰਡ ਪੇਪਰ 2 ਦਾ ਹੈ, ਐਵੇਂ ਪੇਪਰ 1 ਵਾਲਿਆਂ ਦਾ ਵੀ ਆਇਆ ਹੋਏਗਾ। ਪੇਪਰ 2 ਵਾਲਿਆਂ ਦਾ ਨਾਲ ਜਿਹੜਾ ਹੈ ਸਬਜੈਕਟ ਵੀ ਲਿਖਿਆ ਹੋਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਨਾਲ ਤੁਹਾਡਾ ਸੈਂਟਰ ਵੀ ਲਿਖਿਆ ਹੋਏਗਾ, ਵੱਡਾ ਵੱਡਾ ਪ੍ਰੋਪਰ ਸਕੂਲ ਲਿਖਿਆ ਹੋਏਗਾ, ਸਰਕਾਰੀ ਸਕੂਲ ਹੀ ਹੋਏਗਾ ਕੋਈ, ਕਿਉਂਕਿ ਤੁਹਾਨੂੰ ਪਤਾ ਹੈ ਆਫਲਾਈਨ ਐਗਜ਼ਾਮ ਹੈ, ਠੀਕ ਹੈ, ਆਨਲਾਈਨ ਐਗਜ਼ਾਮ ਤਾਂ ਹੈ ਨਹੀਂ ਹੈ, ਆਫਲਾਈਨ ਐਗਜ਼ਾਮ ਹੈ, ਤਾਂ ਕੋਈ ਵੀ ਸਰਕਾਰੀ ਸਕੂਲ ਜਿਹੜਾ ਹੈ ਤੁਹਾਡਾ ਨੇੜੇ ਦਾ। ਪਰ ਕਈਆਂ ਦਾ ਮੈਂ ਇਹ ਵੀ ਸੁਣਿਆ ਬਈ ਕਈ ਸਟੂਡੈਂਟਸ ਨੇ ਸਾਨੂੰ ਇਹ ਵੀ ਮੈਸੇਜ ਕਰਿਆ ਵੀ ਮੈਮ, ਸਾਡਾ ਸੈਂਟਰ ਬੜੀ ਦੂਰ ਬਣਿਆ, ਠੀਕ ਹੈ ਜੀ। ਉਹ ਠੀਕ ਹੈ ਬਈ, ਸਮਝਦੇ ਹਾਂ ਆਪਾਂ, ਸਰਕਾਰਾਂ ਦੇ ਪ੍ਰਬੰਧਨ ਦੇ ਵਿੱਚ ਦੇਖੋ ਕਮੀ ਹੁੰਦੀ ਹੈ, ਠੀਕ ਹੈ। ਹੁਣ ਉਸ ਗੱਲ ਤੇ ਕ੍ਰਿਟਿਸਾਈਜ਼ ਕਰਨ ਨਾਲੋਂ, ਆਲੋਚਨਾ ਕਰਨ ਨਾਲੋਂ ਇਹ ਹੈ ਵੀ ਫੋਕਸ ਕਰੋ ਵੀ ਕਿਵੇਂ ਤੁਸੀਂ ਟਾਈਮ ਤੇ ਆਪਣੇ ਸੈਂਟਰ ਦੇ ਅੰਦਰ ਜਿਹੜਾ ਹੈ ਪਹੁੰਚਣਾ ਹੈ, ਬਿਲਕੁਲ ਠੀਕ ਹੈ। ਤਾਂ ਸੈਂਟਰ ਤੁਹਾਡਾ ਉੱਥੇ ਤੁਹਾਡੇ ਜਿਹੜਾ ਹੈ ਕੋਲ ਬਿਲਕੁਲ ਲਿਖਿਆ ਹੋਏਗਾ, ਡੇਟ ਤੁਹਾਡੀ ਬਿਲਕੁਲ ਮਿਤੀ ਇੱਥੇ ਦਿੱਤੀ ਹੋਈ ਹੈ, ਰਿਪੋਰਟਿੰਗ ਟਾਈਮ ਤੁਹਾਡੇ ਸਾਰਿਆਂ ਦਾ ਉੱਥੇ ਲਿਖਿਆ ਹੋਇਆ ਬਈ ਉਹ ਰਿਪੋਰਟਿੰਗ ਟਾਈਮ ਤੇ ਪਹੁੰਚ ਜਿਓ, ਪਹੁੰਚ ਜਿਓ, ਸੁਸਤੀ ਨਾ ਮਾਰਦੇ ਰਹੋ ਘਰੇ ਬਹਿ ਕੇ, ਠੀਕ ਹੈ, ਟਾਈਮ ਤੇ ਪਹੁੰਚੋ। ਵੈਸੇ ਵੀ ਲੋਕਾਂ ਦੇ ਸੈਂਟਰ ਦੂਰ ਹੈ, ਤੁਹਾਨੂੰ ਪਤਾ ਹੈ ਸੰਡੇ ਦਾ ਦਿਨ ਹੈ, ਟ੍ਰੈਫਿਕ ਹੁੰਦਾ ਹੈ, ਟਰੈਵਲਿੰਗ ਦੇ ਅੰਦਰ ਟਾਈਮ ਨਿਕਲਦਾ ਹੈ, ਆਪਣਾ 1-1.5 ਘੰਟੇ ਦਾ ਮਾਰਜਨ ਐਕਸਟਰਾ ਲੈ ਕੇ ਚੱਲਿਓ, ਠੀਕ ਹੈ ਜੀ। ਪਹਿਲਾਂ ਪਹੁੰਚਣ 'ਚ ਕੋਈ ਬੁਰਾਈ ਨਹੀਂ ਹੈ, ਲੇਟ ਪਹੁੰਚ ਗਏ ਨਾ ਬਈ ਫੇਰ ਜਿਹੜਾ ਹੈ ਤੁਹਾਨੂੰ ਖੱਜਲ ਖੁਆਰੀ ਹੋ ਸਕਦੀ ਹੈ। ਔਰ ਵੈਸੇ ਵੀ ਸਾਫ਼-ਸਾਫ਼ ਇੰਸਟਰਕਸ਼ਨਸ ਦੇ ਅੰਦਰ ਲਿਖਿਆ ਹੋਇਆ ਕਿ ਪੇਪਰ ਸ਼ੁਰੂ ਹੋਣ ਤੋਂ ਅੱਧਾ ਘੰਟਾ ਬਾਅਦ ਬਿਲਕੁਲ ਤੁਹਾਡੇ ਸੈਂਟਰ ਦੇ ਗੇਟ ਬੰਦ ਹੋ ਜਾਣਗੇ, ਤੁਹਾਨੂੰ ਕੋਈ ਵੀ ਅੰਦਰ ਐਂਟਰੀ ਅਲਾਊਡ ਨਹੀਂ ਹੈ, ਠੀਕ ਹੈ ਜੀ। ਨਾ ਕੋਈ ਅੰਦਰ ਆ ਸਕਦਾ, ਨਾ ਕੋਈ ਬਾਹਰ ਜਾ ਸਕਦਾ। ਤਾਂ ਇਸ ਕਰਕੇ ਬਈ ਪਹਿਲਾਂ ਪਹੁੰਚਣ 'ਚ ਕਦੇ ਵੀ ਬੁਰਾਈ ਨਹੀਂ ਹੁੰਦੀ। ਆਪਣੇ ਪਰੌਂਠੇ ਪਰੂੰਠੇ ਪੈਕ ਕਰਾ ਕੇ ਲੈ ਕੇ ਜਾਇਓ ਮੰਮੀ ਤੋਂ, ਠੀਕ ਹੈ, ਅਚਾਰ ਨਾਲ ਪਰੌਂਠੇ ਪਰੂੰਠੇ ਪੈਕ ਕਰਾ ਕੇ ਲੈ ਕੇ ਜਾਇਓ, ਪਰ ਜਿਹੜਾ ਹੈ ਤੁਸੀਂ ਬਿਲਕੁਲ ਟਾਈਮ ਤੇ ਆਪਣੇ ਸੈਂਟਰ ਦੇ ਅੰਦਰ ਪਹੁੰਚਣਾ। ਮੈਂ ਬਾਰ-ਬਾਰ ਕਹਿੰਦੀ ਹਾਂ ਬਈ 2024 ਦਾ ਜਿਹੜਾ ਤੁਹਾਡਾ PSTET ਦਾ ਪੇਪਰ ਹੈ, ਇਹਨੂੰ ਆਪਣਾ ਪਹਿਲਾ ਤੇ ਆਖਰੀ ਮੌਕਾ ਸਮਝ ਕੇ ਜਾਇਓ। ਪਹਿਲਾਂ ਹੀ ਤੁਸੀਂ ਦੇਖ ਰਹੇ ਹੋ ਬਈ ਸਰਕਾਰਾਂ ਬਹੁਤ ਡਿਲੇ ਕਰ ਰਹੀਆਂ ਪੇਪਰਾਂ ਦੇ ਅੰਦਰ, ਜੇ ਪੇਪਰ ਲੈ ਵੀ ਰਹੀਆਂ ਤਾਂ ਪੋਸਟਪੋਨ ਕਰੀ ਜਾ ਰਹੀਆਂ, ਠੀਕ ਹੈ ਜੀ, ਉਹਨਾਂ ਨੂੰ ਅੱਗੇ ਲਈ ਡਿਲੇ ਕਰੀਆਂ ਜਾ ਰਹੀਆਂ। ਤਾਂ ਇਸ ਕਰਕੇ ਬਈ ਇਹ ਸੁਨਹਿਰਾ ਮੌਕਾ ਹੈ, ਇਹ ਪੇਪਰ ਤੁਹਾਡਾ ਪੋਸਟਪੋਨ ਨਹੀਂ ਹੋਇਆ, ਪੇਪਰ ਬਿਲਕੁਲ ਤੁਹਾਡਾ ਹੋਏਗਾ। ਇਹ ਮੌਕੇ ਨੂੰ ਆਪਣੇ ਹੱਥ 'ਚੋਂ ਜਾਣ ਨਾ ਦਿਓ, ਕਿਉਂਕਿ ਅੱਜ ਤਾਂ ਹੈ, ਅੱਜ ਤਾਂ ਹੈ, ਇਸ ਤੋਂ ਬਾਅਦ ਨਾ ਜਾਣੇ, ਠੀਕ ਹੈ, ਕਬ ਆਏਗਾ PSTET, ਆਪਾਂ ਨਹੀਂ ਜਾਣਦੇ ਬਈ ਕਦੋਂ ਆਏਗਾ, ਠੀਕ ਹੈ। ਤਾਂ ਇਸ ਮੌਕੇ ਨੂੰ ਆਪਣਾ ਪਹਿਲਾ ਤੇ ਆਖਰੀ ਮੌਕਾ ਸਮਝ ਕੇ ਜਾਓ, ਵੀਡੀਓ ਨੂੰ ਐਂਡ ਤੱਕ ਦੇਖੋ, ਕੋਈ ਵੀ ਚੀਜ਼ ਜਿਹੜੀ ਹੈ ਭੁੱਲ ਨਾ ਜਾਇਓ, ਠੀਕ ਹੈ ਬਈ। ਦੇਖੋ, ਰਿਪੋਰਟਿੰਗ ਟਾਈਮ ਤੁਹਾਡਾ ਲਿਖਿਆ ਹੋਇਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦੋ ਸ਼ਿਫਟਾਂ ਦੇ ਅੰਦਰ ਪੇਪਰ ਹੁੰਦਾ ਹੈ, ਪੇਪਰ 1 ਹੁੰਦਾ ਹੈ, ਫਿਰ ਤੁਹਾਡਾ ਪੇਪਰ 2 ਹੁੰਦਾ ਹੈ, ਠੀਕ ਹੈ ਜੀ। ਪੇਪਰ 1 ਤੁਹਾਡਾ ਸਵੇਰੇ ਹੋਏਗਾ, ਪੇਪਰ 2 ਜਿਹੜਾ ਹੈ ਤੁਹਾਡਾ ਸ਼ਾਮ ਨੂੰ ਸ਼ੁਰੂ ਹੋਏਗਾ, ਠੀਕ ਹੈ, ਦੁਪਹਿਰ ਵਾਲੀ ਸ਼ਿਫਟ ਦੇ ਅੰਦਰ ਹੋਏਗਾ। ਤਾਂ ਤੁਸੀਂ ਦੇਖ ਸਕਦੇ ਹੋ ਬਈ ਜੇ 2:30 ਵਜੇ ਤੁਹਾਡਾ ਪੇਪਰ 2 ਸ਼ੁਰੂ ਹੋ ਰਿਹਾ ਹੈ, ਤਾਂ ਲਗਭਗ ਜਿਹੜਾ ਹੈ ਘੰਟੇ ਪਹਿਲਾਂ 1:45 ਦੀ ਤੁਹਾਡੀ ਰਿਪੋਰਟਿੰਗ ਹੈ, ਠੀਕ ਹੈ ਜੀ। ਸੇਮ ਹੀ ਚੀਜ਼ ਤੁਹਾਡੀ ਪੇਪਰ 1 ਦੇ ਅੰਦਰ ਹੋਏਗੀ। ਘੰਟੇ ਪਹਿਲਾਂ ਤੁਸੀਂ ਬਿਲਕੁਲ ਇਹ ਲਗਾ ਕੇ ਚੱਲੋ ਬਈ ਘੰਟੇ ਪਹਿਲਾਂ ਤੁਸੀਂ ਆਪਣੇ ਐਗਜ਼ਾਮੀਨੇਸ਼ਨ ਸੈਂਟਰ ਤੇ ਪਹੁੰਚਣਾ ਹੀ ਪਹੁੰਚਣਾ। ਇੱਥੇ 45 ਮਿੰਟ ਹੈ, ਠੀਕ ਹੈ ਜੀ। ਪਰ ਕੋਸ਼ਿਸ਼ ਕਰੋ ਘੰਟੇ ਪਹਿਲਾਂ ਆਪਣੇ ਐਗਜ਼ਾਮੀਨੇਸ਼ਨ ਸੈਂਟਰ ਤੇ ਬਿਲਕੁਲ ਪਹੁੰਚ ਜਾਓ, ਠੀਕ ਹੈ ਜੀ। ਮੈਂ ਬਾਰ-ਬਾਰ ਕਹਿੰਦੀ ਹਾਂ, ਟ੍ਰੈਫਿਕ ਹੈ, ਐਤਵਾਰ ਦਾ ਦਿਨ ਹੈ, ਲੋਕ ਘੁੰਮਣ ਫਿਰਨ ਨਿਕਲੇ ਹੁੰਦੇ ਆ, ਠੀਕ ਹੈ ਜੀ। ਟ੍ਰੈਫਿਕ ਮਿਲ ਸਕਦਾ ਤੁਹਾਨੂੰ, ਇਸ ਕਰਕੇ ਆਪਣਾ ਮਾਰਜਨ ਲੈ ਕੇ ਚੱਲਿਓ, ਲੇਟ ਨਾ ਹੋਇਓ, ਠੀਕ ਹੈ ਜੀ। ਆ ਜਾਓ ਬਈ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਇੱਥੇ ਤੁਹਾਡੇ ਸੈਕਟਰੀ ਦੇ ਸਾਈਨ ਹੋਏ ਹੋਏ ਹੈ, ਨਾਲ ਜਿਹੜਾ ਤੁਹਾਡਾ ਹੈ ਇਨਵਿਜੀਲੇਟਰ ਦੇ ਸਿਗਨੇਚਰ ਹੋਣਗੇ ਇੱਥੇ, ਠੀਕ ਹੈ। ਤੁਹਾਨੂੰ ਪਤਾ ਹੈ ਐਡਮਿਟ ਕਾਰਡ ਜਿਹੜਾ ਹੈ ਤੁਹਾਡਾ ਸਬਮਿਟ ਹੋ ਜਾਏਗਾ ਉੱਥੇ ਹੀ, ਠੀਕ ਹੈ। ਤਾਂ ਇੱਥੇ ਤੁਹਾਡੇ ਇਨਵਿਜੀਲੇਟਰ ਸਾਈਨ ਕਰਨਗੇ, ਇੱਥੇ ਤੁਹਾਡੇ ਸਿਗਨੇਚਰ ਹੋਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਬਈ ਕੁਝ ਇੰਪੋਰਟੈਂਟ ਇੰਸਟਰਕਸ਼ਨਸ ਤੁਹਾਡੀਆਂ ਨੀਚੇ ਦਿੱਤੀਆਂ ਹੋਈਆਂ, ਉਹ ਆਪਾਂ ਇੱਕ ਵਾਰ ਦੇਖ ਲੈਂਦੇ ਹਾਂ। ਬਈ ਬੱਚਿਆਂ ਦੇ ਬੜੇ ਡਾਊਟ ਰਹਿੰਦੇ ਆ, ਮੈਮ ਕੀ ਲੈ ਕੇ ਜਾਈਏ, ਕੀ ਨਾ ਲੈ ਕੇ ਜਾਈਏ। ਤਾਂ ਬਈ ਸੁਣ ਲਓ, ਸਾਫ਼-ਸਾਫ਼ ਉਹਨਾਂ ਨੇ ਸਭ ਕੁਝ ਲਿਖਿਆ ਹੋਇਆ ਹੈ ਇੰਸਟਰਕਸ਼ਨਸ ਦੇ ਅੰਦਰ, ਠੀਕ ਹੈ ਜੀ। ਤਾਂ ਇੰਸਟਰਕਸ਼ਨਸ ਦੇ ਅੰਦਰ ਸਭ ਤੋਂ ਪਹਿਲੀ ਗੱਲ ਤਾਂ ਇਹ ਲਿਖੀ ਹੈ ਬਈ ਵੀ ਤੁਹਾਡਾ ਜਿਹੜਾ ਐਡਮਿਟ ਕਾਰਡ ਹੈਗਾ ਉਹ ਤੁਹਾਡਾ ਬਿਲਕੁਲ ਕੈਰੀ ਹੋਣਾ ਚਾਹੀਦਾ ਨਾਲ। ਜੇ ਤੁਸੀਂ ਐਡਮਿਟ ਕਾਰਡ ਨਹੀਂ ਲੈ ਕੇ ਆ ਰਹੇ ਹੋ ਆਪਣੇ ਐਗਜ਼ਾਮ ਦੇ ਅੰਦਰ, ਤਾਂ ਤੁਸੀਂ ਐਗਜ਼ਾਮ ਲਈ ਨਹੀਂ ਬੈਠ ਸਕਦੇ, ਸਿੱਧੀ ਜਿਹੀ ਗੱਲ ਹੈ। ਐਡਮਿਟ ਕਾਰਡ ਤੁਸੀਂ ਨਾਲ ਲੈ ਕੇ ਜਾਣਾ ਹੈ, ਠੀਕ ਹੈ ਜੀ। ਕੋਈ ਕਲਰ ਕਾਪੀ ਕਢਾਉਣ ਦੀ ਲੋੜ ਨਹੀਂ ਹੈ। ਬਈ ਬੱਚੇ ਬੜਾ ਪੁੱਛਦੇ, ma'am coloured photograph, coloured print ਕਢਾਈਏ ਕਿ ਬਲੈਕ ਐਂਡ ਵਾਈਟ? ਤੁਸੀਂ ਜਿਵੇਂ ਮਰਜ਼ੀ ਤਾਂ ਲੈ ਜਾਓ, ਪਰ ਐਡਮਿਟ ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ ਕਲੀਅਰ। ਉਹਦੇ ਤੇ ਤੁਹਾਡਾ ਰੋਲ ਨੰਬਰ, ਤੁਹਾਡਾ centre, father name, mother name, ਤੁਹਾਡਾ ਨਾਮ, ਤੁਹਾਡੀ ਫੋਟੋ ਵਗੈਰਾ ਸਭ ਕਲੀਅਰ ਹੋਣਾ ਚਾਹੀਦਾ। ਤਾਂ ਚਾਹੇ ਕਲਰਡ ਪ੍ਰਿੰਟ ਹੋਵੇ, ਚਾਹੇ ਹੋਵੇ ਬਲੈਕ ਐਂਡ ਵਾਈਟ ਪ੍ਰਿੰਟ ਹੋਵੇ, ਬਸ ਇਹ ਦੇਖ ਲਿਓ ਵੀ ਹੋਣਾ ਚਾਹੀਦਾ ਤੁਹਾਡਾ ਕਲੀਅਰ ਹੋਣਾ ਚਾਹੀਦਾ, ਠੀਕ ਹੈ। ਦੇਖਣ ਦੇ ਅੰਦਰ ਜਿਹੜਾ ਹੈ ਬਿਲਕੁਲ ਕਲੀਅਰ ਹੋਣਾ ਚਾਹੀਦਾ, ਸ਼ਬਦ ਬਿਲਕੁਲ ਸਾਫ਼-ਸਾਫ਼ ਉਹਦੇ ਜਿਹੜੇ ਹੈ ਦਿਖਣੇ ਚਾਹੀਦੇ ਹੈ, ਠੀਕ ਹੈ ਜੀ। ਉਹਦੇ ਤੋਂ ਬਾਅਦ ਦੇਖ ਲਓ ਵੀ ਤੁਹਾਡਾ ਜਿਹੜਾ ਹੈ ਪੈਨ ਤੁਹਾਨੂੰ ਅੰਦਰ ਹੀ ਮਿਲੇਗਾ, ਠੀਕ ਹੈ ਜੀ। ਤਾਂ ਤੁਹਾਨੂੰ ਪੈਨ ਕੈਰੀ ਕਰਨ ਦੀ ਵੀ ਲੋੜ ਨਹੀਂ ਹੈ, ਤੁਹਾਨੂੰ ਕੋਈ ਪੈਨ, ਪੈਨਸਿਲ, ਕੋਈ ਵੀ ਚੀਜ਼ ਕੈਰੀ ਕਰਨ ਦੀ ਲੋੜ ਨਹੀਂ ਹੈ, ਅੰਦਰ ਹੀ ਤੁਹਾਨੂੰ ਪੈਨ ਪ੍ਰੋਵਾਈਡ ਹੋਏਗਾ, ਠੀਕ ਹੈ। ਪੈਨ ਪਹਿਲਾਂ ਚੈੱਕ ਕਰ ਲਿਓ, ਚਲਾ ਕੇ ਦੇਖ ਲਿਓ ਬਈ ਚੱਲ ਰਿਹਾ, ਨਹੀਂ ਚੱਲ ਰਿਹਾ ਹੋਏਗਾ ਤਾਂ ਆਪਣਾ ਪੈਨ ਚੇਂਜ ਕਰਾ ਲਿਓ, ਠੀਕ ਹੈ। ਤੇ ਇਹ ਤੁਹਾਨੂੰ ਅੰਦਰ ਹੀ ਪ੍ਰੋਵਾਈਡ ਹੋਏਗਾ, ਤੁਸੀਂ ਕੋਈ ਵੀ ਪੈਨ, ਪੈਨਸਿਲ ਕੁਝ ਵੀ ਆਪਣੇ ਨਾਲ ਨਹੀਂ ਲੈ ਕੇ ਜਾਣਾ। ਤਾਂ ਇੱਕ ਤਰੀਕੇ ਦਾ ਤੁਸੀਂ ਕੀ ਲੈ ਕੇ ਜਾਣਾ, ਹੁਣ ਲੈ ਕੇ ਕੀ ਜਾਣਾ ਮੈਮ? ਬਈ ਧਿਆਨ ਨਾਲ ਸੁਣ ਲਓ ਕੀ ਕੀ ਤੁਸੀਂ ਜਿਹੜਾ ਲੈ ਕੇ ਜਾਣਾ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਐਡਮਿਟ ਕਾਰਡ ਨਹੀਂ ਭੁੱਲਣਾ, ਠੀਕ ਹੈ। ਐਡਮਿਟ ਕਾਰਡ ਤੁਸੀਂ ਲੈ ਕੇ ਜਾਣਾ ਹੈ। ਉਸ ਤੋਂ ਬਾਅਦ ਨਾਲ ਤੁਸੀਂ ਲੈ ਕੇ ਜਾਣਾ ਹੈ ਬਈ ਆਪਣਾ ਇੱਕ ਆਈਡੀ ਪ੍ਰੂਫ, ਠੀਕ ਹੈ ਜੀ। ਆਪਣਾ ਕੀ ਲੈ ਕੇ ਜਾਣਾ ਹੈ? ਇੱਕ ਤੁਸੀਂ ਨਾਲ ਆਪਣਾ ਆਈਡੀ ਪ੍ਰੂਫ ਲੈ ਕੇ ਜਾਣਾ ਹੈ, ਓਰੀਜਨਲ ਲੈ ਕੇ ਜਾਣਾ ਹੈ, ਫੋਟੋ ਸਟੇਟ ਨਾ ਲੈ ਜਿਓ। ਆਈਡੀ ਪ੍ਰੂਫ ਜਿਹੜਾ ਹੈ ਤੁਸੀਂ ਆਪਣੀ ਬਿਲਕੁਲ ਓਰੀਜਨਲ ਲੈ ਕੇ ਜਾਣਾ ਹੈ। ਹੁਣ ਆਈਡੀ ਪ੍ਰੂਫ ਕਿਹੜੇ ਹੁੰਦੇ ਆ ਬਈ? ਸਾਰਿਆਂ ਨੂੰ ਪਤਾ ਹੀ ਹੋਣਗੇ। ਤੁਹਾਡੀ ਇੱਕ ਪ੍ਰੂਫ ਆਈਡੀ ਹੁੰਦੀ ਹੈ ਬਈ, ਇਹਦੇ 'ਚ ਤੁਸੀਂ ਆਪਣਾ ਆਧਾਰ ਲੈ ਕੇ ਜਾ ਸਕਦੇ ਹੋ, ਠੀਕ ਹੈ। ਤੁਹਾਡਾ ਆਧਾਰ ਕਾਰਡ ਹੋ ਸਕਦਾ ਇਹਦੇ ਅੰਦਰ, ਤੁਸੀਂ ਆਪਣਾ ਲਾਇਸੈਂਸ ਲੈ ਕੇ ਜਾ ਸਕਦੇ ਹੋ, ਡਰਾਈਵਿੰਗ ਲਾਇਸੈਂਸ ਜਿਹੜਾ ਹੈ ਉਹ ਤੁਸੀਂ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣਾ ਪੈਨ ਕਾਰਡ ਲੈ ਕੇ ਜਾ ਸਕਦੇ ਹੋ। ਤਾਂ ਕੁਝ ਵੀ ਜਿਹੜਾ ਹੈ ਤੁਸੀਂ ਆਪਣਾ ਆਈਡੀ ਪ੍ਰੂਫ ਜਿਹੜਾ ਹੈ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਤਾਂ ਕੋਈ ਵੀ ਫੋਟੋ ਆਈਡੀ ਪ੍ਰੂਫ ਤੁਸੀਂ ਲੈ ਜਾਓ, ਆਧਾਰ ਲੈ ਜਾਓ, ਮੈਂ ਤਾਂ ਕਹੂੰਗੀ ਬੈਸਟ ਹੁੰਦਾ, ਆਧਾਰ ਲੈ ਜਾਓ, ਠੀਕ ਹੈ। ਲਾਇਸੈਂਸ ਤੁਸੀਂ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਤਾਂ ਇਹਨਾਂ ਦੋਨਾਂ ਚੋਂ ਕੋਈ ਵੀ ਚੀਜ਼ ਜਿਹੜੀ ਹੈ ਤੁਸੀਂ ਆਪਣੀ ਨਾਲ ਲੈ ਕੇ ਜਾਣੀ ਹੈ ਬਈ, ਇਹਨਾਂ ਦੋ ਚੀਜ਼ਾਂ ਨੂੰ ਨਹੀਂ ਭੁੱਲਣਾ ਹੈ, ਇਹਦੇ ਤੋਂ ਬਗੈਰ ਤੁਸੀਂ ਪੇਪਰ 'ਚ ਨਹੀਂ ਬੈਠ ਸਕਦੇ, ਠੀਕ ਹੈ ਜੀ। ਹੁਣੇ ਆਪਣਾ ਆਈਡੀ ਪ੍ਰੂਫ ਕਾਰਡ ਜਿਹੜਾ ਵੀ ਹੈਗਾ, ਜਿਹੜਾ ਵੀ ਲੈ ਕੇ ਜਾ ਰਹੇ ਹੋ, ਐਡਮਿਟ ਕਾਰਡ ਪਹਿਲਾਂ ਹੀ ਜਿਹੜੇ ਕੱਪੜੇ ਪਾ ਕੇ ਜਾਣੇ ਆ ਬਈ ਉਹਦੀ ਜੇਬਾਂ 'ਚ ਪਾ ਕੇ ਰੱਖ ਲਓ, ਠੀਕ ਹੈ ਜੀ। ਔਰ ਭੁੱਲ ਨਾ ਜਾਇਓ ਪੇਪਰ ਤੋਂ ਬਾਅਦ ਆਈਡੀ ਪ੍ਰੂਫ ਚੱਕਣਾ। ਅੱਧੇ ਜਾਣੇ ਬਈ ਦੇਖਿਆ ਸੈਂਟਰਾਂ ਦੇ ਡਿਊਟੀਆਂ ਹੁੰਦੀਆਂ ਨਾ, ਅੱਧੇ ਜਾਣੇ ਆਪਣੇ ਆਈਡੀ ਪ੍ਰੂਫ ਉੱਥੇ ਹੀ ਭੁੱਲ ਜਾਂਦੇ ਵੀ ਖੌਰੇ ਇਹਦੀ ਜ਼ਿੰਦਗੀ 'ਚ ਅੱਗੇ ਲੋੜ ਹੀ ਨਹੀਂ ਪੈਣੀ ਸਾਨੂੰ, ਬਸ ਹੋ ਗਿਆ PSTET, ਹੁਣ ਸਾਨੂੰ ਇਹਦੀ ਲੋੜ ਨਹੀਂ ਪੈਣੀ। ਬਈ ਆਪਣਾ ਆਈਡੀ ਪ੍ਰੂਫ ਬਾਅਦ 'ਚੋਂ ਚੱਕ ਲਿਓ ਪੇਪਰ ਤੋਂ ਬਾਅਦ, ਠੀਕ ਹੈ, ਉੱਥੇ ਹੀ ਨਾ ਭੁੱਲ ਜਾਓ। ਉਸ ਤੋਂ ਬਾਅਦ ਦੇਖ ਲਓ ਬਈ ਸਾਫ਼-ਸਾਫ਼ ਲਿਖਿਆ ਪੈਨ ਤੁਹਾਡਾ, ਸੈੱਲਫੋਨ, ਵਾਚਿਸ, ਪੇਜਰ, ਕੈਲਕੂਲੇਟਰ, ਕੋਈ ਵੀ ਇਲੈਕਟ੍ਰੋਨਿਕ ਡਿਵਾਈਸ ਤੁਹਾਡਾ ਅਲਾਊਡ ਨਹੀਂ ਹੈ। ਇਨਫੈਕਟ ਤੁਸੀਂ ਵਾਚ ਵੀ ਨਹੀਂ ਪਾ ਕੇ ਜਾਣੀ, ਠੀਕ ਹੈ ਜੀ, ਵਾਚ ਵੀ ਨਹੀਂ ਪਾ ਕੇ ਜਾਣੀ। ਉੱਥੇ ਘੜੀਆਂ ਲੱਗੀਆਂ ਹੋਣਗੀਆਂ ਜਾਂ ਤੁਸੀਂ ਆਪਣੇ ਟੀਚਰ ਨੂੰ ਟਾਈਮ ਪੁੱਛ ਸਕਦੇ ਹੋ, ਜਿਹੜਾ ਵੀ ਤੁਹਾਡਾ ਉੱਥੇ ਇਨਵਿਜੀਲੇਟਰ ਹੋਏਗਾ ਉਹਨੂੰ ਤੁਸੀਂ ਟਾਈਮ ਪੁੱਛ ਸਕਦੇ ਹੋ। ਤੁਸੀਂ ਵਾਚ ਨਹੀਂ ਪਾ ਕੇ ਜਾਣੀ ਬਈ, ਦੇਖੋ ਤੁਹਾਨੂੰ ਹੀ ਖੱਜਲ ਖੁਆਰੀ ਹੋਏਗੀ। ਸਪੈਸ਼ਲੀ ਕੁੜੀਆਂ ਨੂੰ ਵੀ ਮੈਂ ਸੁਜੈਸਟ ਕਰੂੰਗੀ ਵੀ ਭਾਈ ਆਪਣੀ ਜਵੈਲਰੀ ਜੁਲਰੀ ਵੀ ਤਾਰ ਕੇ ਜਾਇਓ ਘਰੇ, ਠੀਕ ਹੈ ਜੀ, ਕਿਉਂਕਿ ਕਈ ਵਾਰ ਕੀ ਹੁੰਦਾ ਬਈ ਉੱਥੇ ਤੁਹਾਨੂੰ ਲਹਾਨ ਨੂੰ ਕਹਿ ਦੇਣਗੇ, ਲਾਉਣ ਨੂੰ ਕਹਿ ਦੇਣਗੇ, ਫਿਰ ਤੁਹਾਡੇ ਕੋਲ ਸਾਂਭਣ ਲਈ ਜਗ੍ਹਾ ਨਹੀਂ ਹੋਏਗੀ, ਠੀਕ ਹੈ ਜੀ। ਬਹੁਤ ਲੋਕ ਆਪਣਾ ਸਮਾਨ ਐਵੇਂ ਹੀ ਗਵਾ ਕੇ ਆਉਂਦੇ ਹੈ। ਇਸ ਤੋਂ ਬੈਟਰ ਇਹ ਹੈ ਵੀ ਇਹ ਚੀਜ਼ਾਂ ਆਪਣੀ ਘਰੇ ਹੀ ਤਾਰ ਕੇ ਜਾਓ, ਕੈਰੀ ਨਾ ਕਰੋ, ਠੀਕ ਹੈ ਜੀ। ਜਵੈਲਰੀ ਨਾ ਕੈਰੀ ਕਰੋ, ਸਪੈਸ਼ਲੀ ਫੀਮੇਲਸ ਨੂੰ ਮੈਂ ਕਹੂੰਗੀ ਆਪਣੀ ਜਵੈਲਰੀ ਵਗੈਰਾ ਜੋ ਵੀ ਹੁੰਦੀ ਹੈ, ਕਿਉਂਕਿ ਕਈ ਪੇਪਰਸ ਦੇ ਅੰਦਰ ਦੇਖੋ ਆਨਲਾਈਨ ਤਾਂ ਸਭ ਪੇਪਰਸ ਦੇ ਅੰਦਰ ਕੋਈ ਮੈਟਲ ਆਬਜੈਕਟ ਵੀ ਅਲਾਊਡ ਨਹੀਂ ਹੁੰਦਾ, ਪਰ ਇੱਥੇ ਵੀ ਮੈਂ ਤੁਹਾਨੂੰ ਕਹੂੰਗੀ ਵੀ ਤੁਸੀਂ ਆਪਣੀ ਜਵੈਲਰੀ ਵਗੈਰਾ ਦਾ ਰਿਸਕ ਨਾ ਹੀ ਲਿਓ, ਠੀਕ ਹੈ, ਉਹਨੂੰ ਆਪਣਾ ਘਰੇ ਰੱਖ ਕੇ ਜਾਇਓ, ਤਾਰ ਕੇ ਜਾਇਓ। ਔਰ ਨਾਲ ਹੀ ਕੋਈ ਵੀ ਵਾਚ, ਮੁੰਡੇ ਜਿਵੇਂ ਕਈ ਲੇਡੀਜ਼ ਵੀ ਮੁੰਡੇ ਵੀ ਸਾਰੇ ਵਾਚ ਪਾਉਂਦੇ ਆ, ਠੀਕ ਹੈ, ਵਾਚ ਵਗੈਰਾ ਕੁਝ ਵੀ ਨਾ ਲੈ ਕੇ ਜਾਇਓ। ਫੋਨ ਤਾਂ ਯਾਰ ਬਿਲਕੁਲ ਹੀ ਨਹੀਂ ਲੈ ਕੇ ਜਾਣੇ, ਤੁਹਾਨੂੰ ਪਤਾ ਹੀ ਹੈ, ਸਿੱਧਾ ਤੁਹਾਨੂੰ ਐਗਜ਼ਾਮ ਤੋਂ ਐਕਸਪੈਲ ਕਰ ਦਿੱਤਾ ਜਾਏਗਾ ਜੇ ਤੁਸੀਂ ਕਿਸੇ ਵੀ ਇਲੈਕਟ੍ਰੋਨਿਕ ਡਿਵਾਈਸ ਨਾਲ ਆਉਂਦੇ ਹੋ। ਕੈਲਕੂਲੇਟਰ ਦੀ ਤੁਹਾਨੂੰ ਪਤਾ ਕੋਈ ਲੋੜ ਨਹੀਂ ਹੈ, ਸਪੈਸ਼ਲੀ ਜਿਹੜੇ ਮੈਥ ਸਾਇੰਸ ਵਾਲੇ ਆ ਬਈ ਉਹਨਾਂ ਦਾ ਡਾਊਟ ਹੁੰਦਾ ਮੈਮ ਕੈਲਕੂਲੇਟਰ ਅਲਾਊਡ ਹੈ? ਕੈਲਕੂਲੇਟਰ ਬਈ ਬਿਲਕੁਲ ਵੀ ਅਲਾਊਡ ਨਹੀਂ ਹੈ, ਠੀਕ ਹੈ। ਤੁਸੀਂ ਜੋ ਵੀ ਕਰਨਾ ਮੈਨੂਅਲ ਕੈਲਕੂਲੇਸ਼ਨ ਕਰਨੀ ਹੈ, ਤੁਸੀਂ ਕੋਈ ਵੀ ਕੈਲਕੂਲੇਟਰ ਜਿਹੜਾ ਹੈ ਆਪਣੇ ਨਾਲ ਨਹੀਂ ਲੈ ਕੇ ਜਾਣਾ। ਸਾਫ਼-ਸਾਫ਼ ਲਿਖਿਆ do not carry any article, ਕੋਈ ਵੀ ਸਮਾਨ ਨਹੀਂ ਤੁਹਾਡੇ ਕੋਲ ਹੋਣਾ ਚਾਹੀਦਾ ਬਜਾਏ ਤੁਹਾਡੇ ਐਡਮਿਟ ਕਾਰਡ ਦੇ ਔਰ ਤੁਹਾਡੇ ਫੋਟੋ ਆਈਡੀ ਪ੍ਰੂਫ ਦੇ, ਠੀਕ ਹੈ ਜੀ। ਤਾਂ ਇਹ ਚੀਜ਼ ਜਿਹੜੀ ਹੈ ਤੁਹਾਡੀ ਮੇਨ ਇਹਦੇ ਵਿੱਚ ਜ਼ਰੂਰੀ ਹੈਗੀ ਹੈ, ਠੀਕ ਹੈ। ਕੋਈ ਵੀ ਤਰੀਕੇ ਦੀ ਚੀਟਿੰਗ ਚੂਟਿੰਗ ਸਾਫ਼ ਲਿਖਿਆ, ਇੱਧਰ ਉੱਧਰ ਦੇਖੋਗੇ ਤੁਹਾਨੂੰ ਐਗਜ਼ਾਮ ਚੋਂ ਕੱਢ ਸਕਦੇ, ਠੀਕ ਹੈ ਜੀ। ਪ੍ਰੋਹਿਬਿਟ ਤੁਹਾਨੂੰ ਬਿਲਕੁਲ ਕਰ ਸਕਦੇ ਐਗਜ਼ਾਮ ਦੇ ਅੰਦਰ, ਠੀਕ ਹੈ। ਕੋਈ ਵੀ ਤੁਸੀਂ ਪੇਜ ਨਹੀਂ ਫਾੜਨਾ ਕੁਐਸਚਨ ਪੇਪਰ ਦਾ, ਕੁਝ ਵੀ ਤੁਸੀਂ ਜਿਹੜਾ ਹੈ ਕੁਝ ਨਹੀਂ ਕਰ ਸਕਦੇ ਐਵੇਂ ਦਾ। ਕਾਪਿੰਗ ਔਰ ਨੋਟਿੰਗ ਡਾਊਨ, ਹੱਥ ਤੇ ਕੁਝ ਨਹੀਂ ਲਿਖਿਆ ਹੋਣਾ ਚਾਹੀਦਾ, ਠੀਕ ਹੈ ਜੀ। ਕੋਈ ਕਾਰਡਬੋਰਡ ਨਹੀਂ ਕੈਰੀ ਕਰਨਾ। ਅੱਧੇ ਪੁੱਛਦੇ ਆ ਵੀ ਮੈਂ ਜਿਵੇਂ ਜਾ ਰਹੇ ਹੁੰਦੇ ਨਾ ਪੰਜਵੀਂ ਜਮਾਤ ਦਾ ਪੇਪਰ ਦੇਣ ਵੀ ਮੈਮ ਕਾਰਡਬੋਰਡ ਲੈ ਕੇ, ਉਹ ਮੈਂ ਮੰਨਦੀ ਹਾਂ ਉਹਨਾਂ ਦੇ ਜਿਹੜੇ ਡੈਸਕ ਹੁੰਦੇ ਆ ਉਹ ਬਿਲਕੁਲ ਪਲੇਨ ਨਹੀਂ ਹੁੰਦੇ, ਠੀਕ ਹੈ, ਉੱਬੜ ਖਾਬੜ ਹੁੰਦੇ ਆ, ਪਰ ਲਿਖਣਾ ਪੈਂਦਾ, ਠੀਕ ਹੈ। ਕੋਈ ਕਾਰਡਬੋਰਡ ਕੁਝ ਵੀ ਅਲਾਊਡ ਨਹੀਂ ਹੈ, ਸਾਫ਼-ਸਾਫ਼ ਲਿਖਿਆ। ਦੋ ਚੀਜ਼ਾਂ ਤੋਂ ਇਲਾਵਾ ਤੁਹਾਡੇ ਕੋਲ ਕੁਝ ਨਹੀਂ ਹੋਣਾ ਚਾਹੀਦਾ। ਫਾਇਦਾ ਕੋਈ ਨਹੀਂ ਹੈ ਦਾਨ ਕਰਕੇ ਆਉਂਗੇ ਉੱਥੇ, ਠੀਕ ਹੈ, ਉੱਥੇ ਰੱਖ ਦੋਗੇ, ਕਿਸੇ ਨੇ ਲੈ ਜਾਣਾ ਘਰੇ ਚੱਕ ਕੇ, ਠੀਕ ਹੈ ਜੀ। ਤਾਂ ਇਸ ਤੋਂ ਬੈਟਰ ਇਹ ਹੈ ਵੀ ਆਪਣਾ ਕੁਝ ਵੀ ਜਿਹੜਾ ਹੈ ਤੁਸੀਂ ਨਾ ਲੈ ਕੇ ਜਾਓ ਬਿਲਕੁਲ ਵੀ, ਠੀਕ ਹੈ ਜੀ। ਉਹ ਕਹਿੰਦੇ ਆ ਵੀ ਬਈ PSTET ਕੋਲ ਪੂਰੇ ਰਾਈਟ ਹੈ ਵੀ ਜੇ ਤੁਹਾਡੀ ਫੋਟੋ ਮੈਚ ਨਹੀਂ ਕਰ ਰਹੀ ਤੁਹਾਡੇ ਫੋਟੋ ਆਈਡੀ ਪ੍ਰੂਫ ਨਾਲ, ਤਾਂ ਤੁਹਾਨੂੰ ਜਿਹੜਾ ਹੈ ਦੁਬਾਰਾ ਕਿਸੇ ਹੋਰ ਮੀਨ ਤੋਂ ਵੀ ਚੈਕਿੰਗ ਕਰੀ ਜਾ ਸਕਦੀ ਹੈ ਜਾਂ ਫਿਰ ਐਕਸਪੈਲ ਵੀ ਕਰਿਆ ਜਾ ਸਕਦਾ ਹੈ, ਠੀਕ ਹੈ ਜੀ। ਪਰ ਐਵੇਂ ਹੁੰਦਾ ਨਹੀਂ ਹੈ, ਤੁਹਾਨੂੰ ਪਤਾ ਜਨਰਲੀ ਆਪਾਂ ਸਾਰੇ ਜਿਹੜੇ ਹੈ ਫੋਟੋ ਆਈਡੀ ਆਪਣੀ ਅਸਲੀ ਹੀ ਲੈ ਕੇ ਜਾਵਾਂਗੇ, ਠੀਕ ਹੈ। ਤਾਂ ਜੇ ਕੋਈ ਇਹੋ ਜਿਹੇ ਪੁੱਠੇ ਸਿੱਧੇ ਖਿਆਲ ਲੈ ਕੇ ਬੈਠਿਆ ਹੋਇਆ ਨਾ, ਤਾਂ ਬਿਲਕੁਲ ਉਹਨਾਂ ਖਿਆਲਾਂ ਨੂੰ ਜਿਹੜਾ ਹੈ ਆਪਣੇ ਦਿਮਾਗ ਦੇ ਅੰਦਰੋਂ ਬਿਲਕੁਲ ਕੱਢ ਲਓ। ਸਾਫ਼ ਲਿਖਿਆ ਬਈ, "No entry is allowed in the examination hall after an hour." ਠੀਕ ਹੈ, ਤੁਹਾਡਾ 1 ਘੰਟਾ ਜਿਹੜਾ ਹੈ, ਸੌਰੀ, ਹਾਫ ਐਨ ਆਵਰ, ਅੱਧਾ ਘੰਟਾ ਐਗਜ਼ਾਮ ਸ਼ੁਰੂ ਹੋ ਗਿਆ, ਮਤਲਬ 2:30 ਵਜੇ ਤੁਹਾਡਾ ਪੇਪਰ ਸ਼ੁਰੂ ਹੋ ਗਿਆ, ਕੁਐਸਚਨ ਪੇਪਰ ਖੁੱਲ ਗਏ, ਠੀਕ ਹੈ ਜੀ। 2:30 ਵਜੇ ਤੋਂ ਬਾਅਦ ਤੁਹਾਡੇ 3 ਵਜੇ ਕੋਈ ਐਂਟਰੀ ਅਲਾਊਡ ਨਹੀਂ ਹੋਏਗੀ, ਠੀਕ ਹੈ ਜੀ। ਇਸ ਕਰਕੇ ਕਹਿ ਰਹੀ ਹਾਂ ਬਈ, ਘੰਟਾ ਪਹਿਲਾਂ ਦਾ ਮਾਰਜਨ ਲੈ ਕੇ ਚੱਲੋ, ਘੰਟੇ ਪਹਿਲਾਂ ਆਪਣੇ ਐਗਜ਼ਾਮ ਸੈਂਟਰ ਤੇ ਜਿਹੜਾ ਹੈ ਬਿਲਕੁਲ ਪਹੁੰਚ ਜਾਓ। ਔਰ ਬਈ ਜਾਂਦੇ ਜਾਂਦੇ ਸਾਫ਼ ਲਿਖਿਆ ਉਹਨਾਂ ਨੇ, ਆਪਣੀ OMR sheet ਸਾਨੂੰ ਸਬਮਿਟ ਕਰ ਜਿਓ ਇਨਵਿਜੀਲੇਟਰ ਨੂੰ, ਕਿਤੇ ਨਾਲ ਹੀ ਲੈ ਜਾਓ OMR, ਠੀਕ ਹੈ। ਆਪਣਾ OMR sheet ਤੁਸੀਂ ਉੱਥੇ ਹੀ ਸਬਮਿਟ ਕਰਕੇ ਜਾਣਾ ਹੈ। ਕੁਐਸਚਨ ਪੇਪਰ ਤੁਸੀਂ ਬਿਲਕੁਲ ਜਿਹੜਾ ਹੈ ਬਾਹਰ ਲੈ ਕੇ ਆ ਸਕਦੇ ਹੋ, ਠੀਕ ਹੈ ਜੀ। ਕੁਐਸਚਨ ਪੇਪਰ ਤੁਸੀਂ ਬਿਲਕੁਲ ਬਾਹਰ ਲੈ ਕੇ ਆ ਸਕਦੇ ਹੋ, OMR ਤੁਸੀਂ ਉੱਥੇ ਜਿਹੜੀ ਹੈ ਸਬਮਿਟ ਕਰਕੇ ਆਉਣੀ ਹੈ, ਠੀਕ ਹੈ ਜੀ। ਅਟੈਂਡੈਂਸ ਸ਼ੀਟ ਉੱਥੇ ਇੱਕ ਹੋਏਗੀ ਜਿਹਦੇ ਤੇ ਤੁਸੀਂ ਸਾਈਨ ਕਰਨੇ ਹੋਏਗੇ, ਆਪਣਾ ਰੋਲ ਨੰਬਰ ਲਿਖਣਾ ਹੋਏਗਾ। ਉਹ ਸ਼ੀਟ ਸਰਕੂਲੇਟ ਹੋ ਜਾਂਦੀ ਹੈ, ਠੀਕ ਹੈ ਜੀ। ਇਨਵਿਜੀਲੇਟਰ ਦੀ ਡਿਊਟੀ ਹੁੰਦੀ ਹੈ, ਪਰ ਪਲੀਜ਼ ਧਿਆਨ ਰੱਖਿਓ, ਜੇ ਕਿਸੇ ਕੋਲ ਨਹੀਂ ਪਹੁੰਚਦੀ ਹੈ, ਠੀਕ ਹੈ ਜੀ, ਜਾਂ ਰਹਿ ਜਾਂਦਾ, ਬਾਈ ਮਿਸਟੇਕ ਰਹਿ ਜਾਂਦਾ ਹੈ, ਠੀਕ ਹੈ ਜੀ, ਤਾਂ ਪਲੀਜ਼ ਯਾਦ ਰੱਖਿਓ, ਅਟੈਂਡੈਂਸ ਸ਼ੀਟ ਤੇ ਸਾਈਨ ਬੜੇ ਜ਼ਰੂਰੀ ਹੈ। ਉਹਦੇ ਤੋਂ ਬਗੈਰ ਤੁਹਾਡੀ ਹਾਜ਼ਰੀ ਰਿਕਾਰਡ ਨਹੀਂ ਹੋਈ ਸਰਕਾਰ ਕੋਲ, ਤੁਹਾਡਾ ਪੇਪਰ ਚੈੱਕ ਨਹੀਂ ਹੋਏਗਾ, ਠੀਕ ਹੈ ਜੀ। ਤਾਂ ਯਾਦ ਰੱਖਿਓ ਬਈ, ਅਟੈਂਡੈਂਸ ਸ਼ੀਟ ਤੇ ਜਿਹੜੇ ਹੈ ਤੁਸੀਂ ਬਿਲਕੁਲ ਸਾਈਨ ਕਰਨੇ ਹੈ ਇਸ ਤੋਂ ਬਾਅਦ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਕਹਿ ਰਹੇ ਆ ਬਈ ਤੁਹਾਡਾ ਗ੍ਰੀਵੈਂਸ ਪੋਰਟਲ ਖੁੱਲੇਗਾ। ਤੁਹਾਨੂੰ ਪਤਾ ਹੈ ਗ੍ਰੀਵੈਂਸਸ ਪੋਰਟਲ ਹੁੰਦਾ ਜਿਸ 'ਚ ਲੋਕ ਆਪਣੀਆਂ ਆਬਜੈਕਸ਼ਨਾਂ ਵਗੈਰਾ ਪਾਉਂਦੇ ਆ, ਉਹ ਬਾਅਦ ਦੀਆਂ ਗੱਲਾਂ ਸਾਰੀਆਂ, ਠੀਕ ਹੈ। ਹੁਣ ਐਗਜ਼ਾਮ ਦੇ ਅੰਦਰ ਯਾਦ ਰੱਖੋ ਬਈ ਤੁਸੀਂ ਕੀ ਕਰਨਾ ਹੈ, ਫੋਟੋ ਆਈਡੀ ਤੇ ਐਡਮਿਟ ਕਾਰਡ ਲੈ ਕੇ ਜਾਣਾ ਹੈ, ਇਹਨਾਂ ਦੋਨਾਂ ਨੂੰ ਨਹੀਂ ਭੁੱਲਣਾ, ਠੀਕ ਹੈ। ਘੰਟੇ ਪਹਿਲਾਂ ਰਿਪੋਰਟ ਤੁਸੀਂ ਕਰਨਾ ਹੈ, ਠੀਕ ਹੈ। 1 ਆਰ ਪ੍ਰਾਇਰ ਤੁਸੀਂ ਉੱਥੇ ਰਿਪੋਰਟ ਕਰੋਗੇ, ਠੀਕ ਹੈ ਜੀ। ਮੇਰੇ ਸਟੂਡੈਂਟੋ, 1 ਘੰਟਾ ਪਹਿਲਾਂ ਉੱਥੇ ਬਿਲਕੁਲ ਰਿਪੋਰਟ ਕਰ ਜਾਣਾ ਐਗਜ਼ਾਮ ਦੇ ਟਾਈਮ ਤੋਂ, ਠੀਕ ਹੈ ਜੀ। ਪੇਪਰ 1 ਵਾਲਿਆਂ ਦੀ ਮਾਰਨਿੰਗ ਸ਼ਿਫਟ ਰਹੇਗੀ, ਪੇਪਰ 2 ਵਾਲਿਆਂ ਦੀ ਜਿਹੜੀ ਹੈ ਤੁਹਾਡੀ ਈਵਨਿੰਗ ਸ਼ਿਫਟ ਜਿਹੜੀ ਹੈ ਉਹ ਰਹੇਗੀ। ਉਹਦੇ ਤੋਂ ਇਲਾਵਾ ਬਈ ਯਾਦ ਰੱਖਿਓ, OMR sheet submit ਕਰਕੇ ਜਾਇਓ ਆਪਣੇ ਇਨਵਿਜੀਲੇਟਰ ਨੂੰ, ਨਾਲ ਹੀ ਅਟੈਂਡੈਂਸ ਸ਼ੀਟ ਤੇ ਆਪਣੇ ਸਾਈਨ ਜ਼ਰੂਰ ਕਰ ਦਿਓ। ਤੁਹਾਡੇ ਕੋਲ ਵੈਸੇ ਤਾਂ ਪਹੁੰਚ ਜਾਏਗੀ, ਪਰ ਜੇ ਨਹੀਂ ਪਹੁੰਚਦੀ ਹੈ ਤਾਂ ਪਲੀਜ਼ ਉਹਦੇ ਤੇ ਸਾਈਨ ਕਰ ਦਿਓ, ਠੀਕ ਹੈ। ਕੋਈ ਵੀ ਆਰਟੀਕਲ ਅਲਾਊਡ ਨਹੀਂ ਹੈ, ਪੈਨ ਵੀ ਨਹੀਂ ਤੁਸੀਂ ਲੈ ਕੇ ਜਾਣਾ, ਠੀਕ ਹੈ ਜੀ। ਬਸ ਆਹ ਦੋ ਚੀਜ਼ਾਂ ਤੋਂ ਇਲਾਵਾ ਤੁਸੀਂ ਕੁਝ ਵੀ ਨਹੀਂ ਲੈ ਕੇ ਜਾਣਾ। ਕੋਈ ਇਲੈਕਟ੍ਰੋਨਿਕ ਆਈਟਮ ਨਹੀਂ ਤੁਸੀਂ ਲੈ ਕੇ ਜਾਣੀ, ਕੋਈ ਵੀ ਵਾਚ, ਜੁਐਲਰੀ, ਸਭ ਕੁਝ ਜਿਹੜਾ ਹੈ ਆਪਣਾ ਘਰੇ ਲਾ ਕੇ ਜਾਇਓ। ਆਪਣਾ ਫਾਲਤੂ ਦਾ ਨੁਕਸਾਨ ਉੱਥੇ ਨਾ ਕਰਾਇਓ ਫਲੈਕਸ ਮਾਰਨ ਦੇ ਚੱਕਰ 'ਚ, ਠੀਕ ਹੈ ਜੀ। ਤਾਂ ਸਾਰਾ ਕੁਝ ਜਿਹੜਾ ਹੈ ਆਪਣਾ ਘਰੇ ਲਾ ਕੇ ਜਾਇਓ, ਠੀਕ ਹੈ ਜੀ। ਚਲੋ ਬਈ, ਇਸ ਤੋਂ ਬਾਅਦ ਮੈਂ ਤੁਹਾਨੂੰ ਕਹਿ ਰਹੀ ਸੀ, ਇੱਕ ਬੜਾ ਹੀ ਸੋਹਣਾ ਫੀਚਰ ਇਸ ਵਾਰ ਤੁਹਾਡੇ ਵੈਬਸਾਈਟ ਤੇ ਆਇਆ ਹੋਇਆ, ਜੇ ਤੁਸੀਂ ਧਿਆਨ ਦਿੱਤਾ ਹੋਵੇ ਬਈ। ਤੁਸੀਂ ਇਸ ਤੇ ਕਲਿੱਕ ਕਰੋਗੇ ਐਗਜ਼ਾਮ ਸੈਂਟਰ ਲੋਕੇਟਰ ਤੇ, ਤਾਂ ਤੁਸੀਂ ਆਪਣਾ ਡਿਸਟ੍ਰਿਕਟ ਇੱਥੇ ਭਰ ਸਕਦੇ ਹੋ, ਠੀਕ ਹੈ। ਚਲੋ ਜੀ, ਜਿਵੇਂ ਹੁਣ ਮੈਂ ਭਰਦੀ ਹਾਂ ਆਪਣਾ ਡਿਸਟ੍ਰਿਕਟ, ਸਾਡਾ ਹੋ ਗਿਆ ਬਈ ਪਟਿਆਲਾ, ਠੀਕ ਹੈ। ਤਾਂ ਇੱਥੇ ਤੁਸੀਂ ਸਬਮਿਟ ਕਰੋਗੇ, ਤੁਹਾਨੂੰ ਸਾਰੇ ਜਿਹੜੇ ਸੈਂਟਰ ਬਣੇ ਨੇ ਪਟਿਆਲੇ ਦੇ ਵਿੱਚ, ਠੀਕ ਹੈ, ਸਾਰਿਆਂ ਦੀ ਤੁਹਾਨੂੰ ਲੋਕੇਸ਼ਨ ਤੇ ਫੋਨ ਨੰਬਰ, ਇੱਕ ਉਹਨਾਂ ਨੇ contact number, emergency contact number in case ਜਿਹੜਾ ਹੈ ਤੁਹਾਡਾ ਪ੍ਰੋਵਾਈਡ ਕਰਿਆ ਹੋਇਆ। ਜਿਵੇਂ ਤੁਸੀਂ ਦੇਖ ਸਕਦੇ ਹੋ ਬਈ ਆ ਸਕੂਲ ਆਫ ਐਮੀਨੈਂਸ ਫੀਲਖਾਨਾ, ਤਾਂ ਤੁਸੀਂ ਇਹਦਾ ਜਿਹੜਾ ਹੈ ਜਾ ਕੇ ਇਹਦੇ ਤੇ ਕਲਿੱਕ ਕਰੋਗੇ, ਤੁਹਾਡਾ ਜਿਹੜਾ ਹੈ ਲੋਕੇਸ਼ਨ ਲੱਗ ਜੇਗੀ। ਤਾਂ ਦੇਖੋ ਬਈ ਕਿੰਨੀ ਵਧੀਆ ਗੱਲ ਹੈ, ਜਿਨ੍ਹਾਂ ਦੇ ਸੈਂਟਰ ਦੂਰ ਦੂਰ ਹੈਗੇ ਆ, ਇੱਧਰੋਂ ਹੀ ਆਪਣੀ ਲੋਕੇਸ਼ਨ ਚੱਕ ਕੇ ਤੁਸੀਂ ਗੂਗਲ ਮੈਪ ਦੇ ਅੰਦਰ ਲਾ ਸਕਦੇ ਹੋ। ਠੀਕ ਹੈ ਜੀ, ਇਹ ਫੀਚਰ ਮੈਨੂੰ ਬਹੁਤ ਵਧੀਆ ਲੱਗਿਆ। ਠੀਕ ਹੈ ਜੀ, ਹਰ ਵਾਰ ਇਹਨਾਂ ਨੂੰ ਕਰਨਾ ਚਾਹੀਦਾ ਹੈ, ਸਾਰੇ ਐਗਜ਼ਾਮਸ ਲਈ ਜਿਹੜਾ ਹੈ ਇਹਨਾਂ ਨੂੰ ਬਿਲਕੁਲ ਕਰਨਾ ਚਾਹੀਦਾ। ਠੀਕ ਹੈ ਜੀ, I hope ਮੇਰੀ ਵੀਡੀਓ ਤੁਹਾਡੇ ਲਈ ਹੈਲਪਫੁਲ ਹੋਏਗੀ। ਠੀਕ ਹੈ ਜੀ, ਇਹਦੇ ਅੰਦਰ ਦੱਸੀਆਂ ਹੋਈਆਂ ਸਾਰੀਆਂ ਇੰਸਟਰਕਸ਼ਨਸ ਨੂੰ ਬਿਲਕੁਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਿਲਕੁਲ ਫੋਲੋ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਤੁਹਾਡਾ ਯਾਰ ਦੋਸਤ ਮਿੱਤਰ ਜਿਹੜਾ ਹੈ, ਠੀਕ ਹੈ ਜੀ, ਕੋਈ ਵੀ ਗਲਤੀ ਆਪਣੀ ਅਣਗਹਿਲੀ ਕਰਕੇ, ਆਪਣੀ ਇਰਰਿਸਪੌਂਸਿਬਿਲਟੀ ਕਰਕੇ ਜਿਹੜਾ ਹੈ ਡਿਸਕੁਆਲੀਫਾਈ ਨਾ ਹੋਵੇ। ਠੀਕ ਹੈ ਜੀ, ਔਰ I hope ਤੁਹਾਡੇ ਸਾਰੇ ਦੀ ਤਿਆਰੀ ਬਹੁਤ ਵਧੀਆ ਹੋਈ ਹੋਏਗੀ। ਤੁਸੀਂ ਮੇਰੇ ਫੇਸ ਨੂੰ ਜਾਣਦੇ ਹੀ ਹੋਵੋਗੇ, ਜਿਹੜੇ ਨਹੀਂ ਜਾਣਦੇ ਬਈ ਇਸ ਚੈਨਲ ਤੇ ਮੈਂ CDP ਪੜ੍ਹਾਈ ਹੋਈ ਹੈ ਪੂਰੀ ਦੀ ਪੂਰੀ। ਠੀਕ ਹੈ ਜੀ, ਇੱਕ ਲਾਸਟ 'ਚ ਦੱਸ ਕੇ ਜਾ ਰਹੀ ਹਾਂ, ਮਹਾ ਮੈਰਾਥਨ ਲੱਗਿਆ ਹੋਇਆ CDP ਦਾ, ਜਿਹਦੇ ਅੰਦਰ 2023, 2021, 2020, 2018 ਵਾਲੇ ਪੇਪਰ ਜਿਹੜੇ ਹੈ, paper 1, paper 2 with detailed solutions ਤੁਹਾਨੂੰ ਸੋਲਵ ਕਰਵਾਏ ਹੋਏ ਹੈ। ਉਹ ਵੀਡੀਓਜ਼ ਤੁਹਾਨੂੰ ਸਾਡੇ ਚੈਨਲ ਤੇ ਮਿਲ ਜਾਣਗੀਆਂ, ਮੈਂ ਉਹਨਾਂ ਨੂੰ ਡਿਸਕ੍ਰਿਪਸ਼ਨ 'ਚ ਵੀ ਲਿੰਕ ਕਰਾ ਦੂੰਗੀ। ਠੀਕ ਹੈ ਜੀ, ਔਰ ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਕੇ ਜਿਹੜਾ ਹੈ ਲਾਸਟ ਮੂਮੈਂਟ ਤੇ ਵੀ ਆਪਣੀ ਤਿਆਰੀ ਕਰ ਸਕਦੇ ਹੋ। ਤੁਹਾਨੂੰ ਸਾਰਿਆਂ ਨੂੰ ਪਤਾ ਬਈ, ਕਹਿਣ ਦੀ ਲੋੜ ਨਹੀਂ ਹੈ, ਪ੍ਰੀਵੀਅਸ ਈਅਰ ਕੁਐਸਚਨਸ ਦੀ ਜਿਹੜੀ ਇੰਪੋਰਟੈਂਸ ਹੈ, ਜਿਹੜੀ ਮਹੱਤਤਾ ਹੈ ਤੁਹਾਡੇ ਪੇਪਰ ਦੇ ਅੰਦਰ, ਤੁਹਾਨੂੰ ਪਤਾ 80% ਪੇਪਰ ਜਿਹੜਾ ਹੈ ਤੁਹਾਡਾ ਰਿਪੀਟ ਹੁੰਦਾ ਪੁਰਾਣੇ ਸਾਲਾਂ ਦੇ ਪੇਪਰਾਂ 'ਚੋਂ। ਠੀਕ ਹੈ ਬਈ, ਲਾਸਟ 5 ਈਅਰ ਦੇ ਪੇਪਰ ਤਾਂ ਸਾਰਿਆਂ ਲਈ ਬਹੁਤ ਜ਼ਿਆਦਾ ਜਿਹੜੇ ਹੈ ਇੰਪੋਰਟੈਂਟ ਹੁੰਦੇ ਆ ਹਮੇਸ਼ਾ। ਤਾਂ ਲਾਸਟ ਅਜੇ ਵੀ ਤੁਹਾਡੇ ਕੋਲ 1.5 ਦਿਨ, 2 ਦਿਨ ਹੈਗੇ ਹੈ, ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਕੇ ਇਕੱਲਾ ਚਾਹੇ ਯਾਰ ਪਏ ਪਏ ਦੇਖ ਲਓ, ਮੂਵੀ ਵਾਂਗ ਦੇਖ ਲਓ, ਦੇਖ ਲਓ, ਕੁਛ ਤਾਂ ਦਿਮਾਗ 'ਚ ਜਾਏਗਾ। ਠੀਕ ਹੈ ਜੀ, ਤਾਂ ਉਹ ਚੀਜ਼ ਤੁਸੀਂ ਬਿਲਕੁਲ ਕਰ ਸਕਦੇ ਹੋ ਤੇ ਉਹਨਾਂ ਵੀਡੀਓਜ਼ ਨੂੰ ਤੁਸੀਂ ਦੇਖ ਸਕਦੇ ਹੋ, ਲਾਈਕ ਕਰ ਸਕਦੇ ਹੋ। ਇਸ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਦੇ ਅੰਦਰ ਆਪਣੇ ਪਲੀਜ਼ ਵਿਊਜ਼ ਦਿਓ। ਸਾਰਿਆਂ ਦਾ ਸੈਂਟਰ ਕਿੱਥੇ ਬਣਿਆ ਇਹ ਸਾਨੂੰ ਜ਼ਰੂਰ ਦੱਸਿਓ, ਤੁਹਾਡੇ ਸਾਰਿਆਂ ਦਾ ਸੈਂਟਰ ਕਿੱਥੇ ਬਣਿਆ। ਠੀਕ ਹੈ ਜੀ, ਤੇ ਫਿਰ ਆਪਣੇ ਪੇਪਰ ਦੀ ਤਿਆਰੀ ਤੁਸੀਂ ਸਾਰਿਆਂ ਨੇ ਮੈਨੂੰ ਪਤਾ ਹੈ ਖਿੱਚ ਕੇ ਕਰ ਚੁੱਕੇ ਹੋ। ਆਪਣੇ ਪੇਪਰ ਦੀ ਤਿਆਰੀ ਬਿਲਕੁਲ ਤੁਸੀਂ ਰੈਡੀ ਹੋ ਆਪਣੇ ਐਗਜ਼ਾਮ ਲਈ। ਬਸ ਇਸ ਵੀਡੀਓ ਦੇ ਅੰਦਰ ਜੋ ਇੰਸਟਰਕਸ਼ਨਸ ਤੁਹਾਨੂੰ ਦਿੱਤੀਆਂ ਉਹਨਾਂ ਨੂੰ ਫੋਲੋ ਕਰ ਲਿਓ ਪੂਰਾ ਪ੍ਰੋਪਰ, ਕੋਈ ਚੀਜ਼ ਘਰੇ ਨਾ ਭੁੱਲ ਜਿਓ। ਠੀਕ ਹੈ ਜੀ, ਔਰ ਫਿਰ ਜਾ ਕੇ ਪੇਪਰ ਨੂੰ ਚੰਗੀ ਤਰ੍ਹਾਂ ਤੋਂ ਫੋੜ ਕੇ ਆ ਜਾਓ। ਇਸ ਵਾਰ ਬਈ 2024 ਹੀ ਹੈ, ਠੀਕ ਹੈ, 2024 ਦੇ ਵਿੱਚ ਹੀ ਆਪਾਂ ਪੇਪਰ ਆਪਣਾ ਬਿਲਕੁਲ ਜਿਹੜਾ ਹੈ ਕਲੀਅਰ ਕਰ ਲੈਣਾ। ਠੀਕ ਹੈ ਜੀ, ਇਹਦੇ ਤੋਂ ਇਲਾਵਾ ਹੋਰ ਕੋਈ ਵੀ ਡਾਊਟ ਤੁਹਾਨੂੰ ਹੁੰਦਾ, ਤੁਸੀਂ ਸਾਨੂੰ ਕਮੈਂਟਸ ਦੇ ਅੰਦਰ ਪੁੱਛ ਸਕਦੇ ਹੋ। ਵੈਸੇ ਮੈਂ ਇਸ ਵੀਡੀਓ ਦੇ ਅੰਦਰ ਸਾਰਾ ਕੁਝ ਜਿਹੜਾ ਹੈ ਤੁਹਾਨੂੰ ਕਲੈਰੀਫਾਈ ਕਰਤਾ। ਮੈਂ ਹੁਣ ਜਾਣ ਤੋਂ ਪਹਿਲਾਂ ਤੁਹਾਡੇ ਸਾਰਿਆਂ ਨੂੰ ਬਈ ਬਹੁਤ ਜ਼ਿਆਦਾ ਬੈਸਟ ਵਿਸ਼ੇਸ ਦਿੰਨੀ ਆ, ਬੈਸਟ ਆਫ ਲੱਕ ਬਈ। ਸਾਡੀ ਟੀਮ ਵੱਲੋਂ, Gyanm Punjab ਦੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਜਿਹੜੀ ਹੈ ਬੈਸਟ ਵਿਸ਼ਿਜ਼ ਨੇ, ਠੀਕ ਹੈ ਜੀ। ਤੁਸੀਂ ਸਾਰਿਆਂ ਦਾ ਪੇਪਰ ਇਸ ਵਾਰ ਕਲੀਅਰ ਹੋਵੇ, ਹੈ ਨਾ, ਸਾਰਿਆਂ ਦੇ ਪੇਪਰ ਕਲੀਅਰ ਹੋਵੇ ਤੇ ਫਿਰ ਫਟਾਫਟ ਜਿਹੜਾ ਹੈ ਤੁਸੀਂ ਮਾਸਟਰ ਕੈਡਰ ਦੀ ਤਿਆਰੀ 'ਚ ਲੱਗ ਜਾਓ, ਤਾਂ ਨੌਕਰੀ ਫਟਾਫਟ ਲੱਗੋ, ਹੈ ਨਾ ਜੀ। ਇਸ ਕਰਕੇ ਬਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਬੈਸਟ ਆਫ ਲੱਕ ਹੈ। ਧਿਆਨ ਨਾਲ ਆਪਣਾ ਪੇਪਰ ਕਰਿਓ, ਬੜਾ ਹੀ ਆਸਾਨ ਪੇਪਰ ਹੁੰਦਾ ਹੈ। ਸਾਰੀਆਂ ਚੀਜ਼ਾਂ ਨਾਲ ਜੋ ਦੱਸੀਆਂ ਉਹ ਕੈਰੀ ਕਰਿਓ, ਫੋਟੋ, ID card, ਆਪਣਾ ਐਡਮਿਟ ਕਾਰਡ, ਠੀਕ ਹੈ ਜੀ। ਔਰ ਬੜਾ ਹੀ ਆਸਾਨ ਪੇਪਰ ਹੁੰਦਾ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਠੀਕ ਹੈ ਜੀ। ਮੋਟੀਵੇਟਿਡ ਰਹਿਣਾ ਆਪਾਂ ਬਸ, ਠੀਕ ਹੈ। ਮੋਟੀਵੇਸ਼ਨ ਦਾ ਕਮਾਲ ਹੈ, ਜਿਹੜਾ ਨਰਵਸ ਹੋ ਗਿਆ ਉਹ ਆਂਦਾ ਹੋਇਆ ਵੀ ਭੁੱਲ ਜਾਏਗਾ, ਜਿਹੜਾ ਮੋਟੀਵੇਟਿਡ ਹੈ ਨਾ ਉਹਦੇ ਤੁੱਕੇ ਵੀ ਸਹੀ ਹੋ ਜਾਣਗੇ, ਠੀਕ ਹੈ। ਤਾਂ ਇਹ ਪੇਪਰ ਐਵੇਂ ਦਾ, ਤੁਹਾਨੂੰ ਪਤਾ ਹੈ ਨੈਗੇਟਿਵ ਮਾਰਕਿੰਗ ਵੀ ਨਹੀਂ ਹੈ। ਜੇ ਕੁਐਸਚਨ ਨਹੀਂ ਵੀ ਆਉਂਦਾ ਬਈ ਉਹਦੇ ਤੇ ਵੀ ਤੁੱਕਾ ਲਾ ਆਇਓ, ਠੀਕ ਹੈ। ਕੁਐਸਚਨ ਅਨਅਟੈਂਪਟਡ ਨਾ ਛੱਡ ਕੇ ਜਾਇਓ, ਠੀਕ ਹੈ। ਨਹੀਂ ਵੀ ਕੁਐਸਚਨ ਆਉਂਦਾ ਤੁੱਕਾ ਲਾ ਦਿਓ, ਕਿਉਂਕਿ ਇੰਨੀ ਕੁ ਕਿਸਮਤ ਤਾਂ ਸਾਡੀ ਚੰਗੀ ਹੈ, ਕੋਈ ਨਾ ਕੋਈ ਯਾਰ 5 ਚੋਂ 3, 2, 3 ਤੁੱਕੇ ਤਾਂ ਸਹੀ ਨਿਕਲਣਗੇ ਨਾ, ਠੀਕ ਹੈ। ਹੁਣ ਤੁਸੀਂ ਕਹੋਗੇ ਮੈਡਮ ਇਹ ਕਿਹੋ ਜਿਹੀ ਟਿਪ ਦੇ ਰਹੇ ਹੋ ਵੀ ਬਈ ਤੁੱਕੇ ਲਾ ਆਇਓ, ਪਰ ਠੀਕ ਹੈ ਬਈ ਬਿਲਕੁਲ, ਕਿਉਂਕਿ ਜੇ ਦੇਖੋ ਜੇ ਨੈਗੇਟਿਵ ਮਾਰਕਿੰਗ ਹੁੰਦੀ ਮੈਂ ਤੁਹਾਨੂੰ ਕਦੇ ਨਾ ਕਹਿੰਦੀ, ਪਰ ਨੈਗੇਟਿਵ ਮਾਰਕਿੰਗ ਨਹੀਂ ਹੈ ਤਾਂ ਕਿਉਂ ਚਾਂਸ ਛੱਡਣਾ, ਠੀਕ ਹੈ ਜੀ। ਲਾ ਆਇਓ, ਕੀ ਪਤਾ ਰੱਬ ਸਾਥ ਦੇ ਦੇ ਸਾਡਾ, ਹੈ ਨਾ ਬਈ। ਚਲੋ ਜੀ, ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਇਹਦੇ ਤੇ ਵੱਧ ਤੋਂ ਵੱਧ ਕਮੈਂਟਸ ਕਰਿਓ। ਕੋਈ ਵੀ ਤੁਹਾਨੂੰ ਡਾਊਟਸ ਹੈ ਤੁਸੀਂ ਸਾਨੂੰ ਕਮੈਂਟਸ ਦੇ ਵਿੱਚ ਨੀਚੇ ਪੁੱਛ ਸਕਦੇ ਹੋ। ਮੈਰਾਥਨਸ ਦੇ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਅਟੈਚ ਕਰਾ ਦੂੰਗੀ, ਉਹਨਾਂ ਨੂੰ ਵੀ ਜਿਹੜਾ ਹੈ ਜ਼ਰੂਰ ਦੇਖ ਲਿਓ। ਖੁਸ਼ ਰਹੋ, ਹੱਸਦੇ ਵਸਦੇ ਰਹੋ ਯਾਰ। ਬੈਸਟ ਆਫ ਲੱਕ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਐਗਜ਼ਾਮ ਲਈ। ਧੰਨਵਾਦ ਜੀ ਸਾਰਿਆਂ ਦਾ।